ਇੱਥੇ ਹੁਣ ਸਵਾਲ ਖੜਾ ਹੁੰਦਾ ਹੈ ਇਹ ਕਿ ਕੀ ਲੋਕਾਂ ਦੀ ਮਨਸ਼ਾ ਇੱਥੋਂ ਤੱਕ ਵਗ ਗਈ ਆ ਕਿ gippy grewal ਨੂੰ ਆਪਣੀ ਮੂਵੀ ਦਿਖਾਉਣ ਦੇ ਲਈ ਪੈਸੇ ਤੱਕ ਦੇਣੇ ਪੈ ਰਹੇ ਨੇ?
ਬਾਈ ਬਾਣੇ ਨੂੰ ਲਾਜ ਲਾਈ ਆ ਇਹਨਾਂ ਲੋਕਾਂ ਨੇ, ਇੱਥੇ ਤਾਂ ਇਹੀ ਕਿਹਾ ਜਾ ਸਕਦਾ, ਕਿਉਂਕਿ ਜਦੋਂ nihang singh ਦਾ ਬਾਣਾ ਆਪਾਂ ਦੇਖ ਲੈਂਦੇ ਸੀ ਤਾਂ ਆਟੋਮੈਟਿਕਲੀ ਹੱਥ ਜੁੜ ਜਾਂਦੇ ਸੀ ਸਤਿਕਾਰ ਦੇ ਨਾਲ, ਸੀਸ ਝੁਕ ਜਾਂਦਾ ਸੀ nihang singh ਦੇ ਬਾਣੇ ਨੂੰ ਦੇਖ ਕੇ।
ਹੂੰ ਹੂੰ
ਪਰ ਇਸ ਤਰ੍ਹਾਂ ਦੇ ਕੁਝ ਪੈਸੇ ਦੇ ਲਾਲਚੀ, ਮੈਂ ਇੱਥੇ ਸ਼ਬਦ ਵਰਤੂੰਗਾ ਕੁਝ, ਕਿਉਂਕਿ ਸਾਰੇ ਨਿਹੰਗ ਸਿੰਘ ਸਾਰੇ ਮਾੜੇ ਨਹੀਂ ਹੁੰਦੇ, ਕੁਝ ਨਿਹੰਗ ਸਿੰਘਾਂ ਦੇ ਕੁਝ ਛਿੱਲੜਾਂ ਦੀ ਖਾਤਰ ਬਾਈ ਸਾਰੇ ਬਾਣੇ ਨੂੰ, ਸਾਰੇ ਦਲ ਪੰਥਾਂ ਨੂੰ ਬਦਨਾਮ ਕਰਕੇ ਰੱਖ ਦਿੱਤਾ।
ਹੂੰ ਸਾਰੇ ਨਹੀਂ। ਹੂੰ ਹੂੰ
ਤੁਸੀਂ ਇੱਕ ਪਾਸੇ ਉਹੀ ਨਿਹੰਗ ਸਿੰਘਾਂ ਦੇ ਬਿਆਨ, ਹੁਣ ਉਹ ਪਤਾ ਨਹੀਂ ਕਿਹੜੇ ਹੋਣਗੇ, ਉਹੀ ਨਿਹੰਗ ਸਿੰਘਾਂ ਦੇ ਬਿਆਨ ਹੋਣਗੇ ਪਬਲਿਕਲੀ ਕਿ ਸਿੱਖੀ ਦਾ ਪ੍ਰਚਾਰ ਹੋਣਾ ਚਾਹੀਦਾ, ਸਿੱਖੀ ਦਾ ਪ੍ਰਚਾਰ ਹੋਣਾ ਚਾਹੀਦਾ, ਸਾਡਾ ਇਤਿਹਾਸ, ਸਾਡੇ ਯੋਧਿਆਂ ਦੀਆਂ ਕਹਾਣੀਆਂ ਦੂਰ ਤੱਕ ਪਹੁੰਚਣੀਆਂ ਚਾਹੀਦੀਆਂ ਨੇ, ਸਾਡੀਆਂ ਸਾਖੀਆਂ ਦੂਰ ਤੱਕ ਪਹੁੰਚਣੀਆਂ ਚਾਹੀਦੀਆਂ ਨੇ।
ਹੂੰ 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 ਹੂੰ
ਕੀ ਲੱਖ ਦੋ ਲੱਖ ਰੁਪਈਆ ਤੁਸੀਂ ਮੁੱਲ ਪਾ ਰਹੇ ਹੋ ਕਿਸੇ ਨੂੰ ਸਹੀ ਨੂੰ ਸਹੀ ਕਹਿਣ ਦਾ ਜਾਂ ਗਲਤ ਨੂੰ ਗਲਤ ਕਹਿਣ ਦਾ?
ਹੂੰ
ਕੀ ਜੇ gippy grewal ਤੁਹਾਨੂੰ ਪੈਸੇ ਨਾ ਦਿੰਦਾ, ਕੀ ਫਿਰ ਤੁਸੀਂ gippy grewal ਦੀ ਗਾਲਾਂ ਕੱਢਦੇ?
ਹੂੰ
ਪੰਜਾਬੀ ਸਿਨੇਮੇ ਨੇ ਬਾਈ ਇੱਕ ਕਹਿ ਲਓ ਕਿ ਇੱਕ ਕੋਸ਼ਿਸ਼ ਤਾਂ ਕੀਤੀ ਸੀ ਨਾ ਗਿੱਪੀ ਉਹਨਾਂ ਨੇ, ਪੈਸਾ ਲੱਗਿਆ ਸੀ ਯਾਰ।
ਹੂੰ ਨਾ
ਤੁਸੀਂ ਜੇ ਵਿਰੋਧ ਕਰਨਾ ਵੀ ਸੀ ਇੱਕ ਵਾਰੀ ਫਿਲਮ ਦੇਖ ਕੇ ਜਾਂ ਕਿਸ ਤੋਂ ਰਿਵਿਊ ਲੈ ਕੇ ਵਿਰੋਧ ਕਰਦੇ।
ਹੂੰ ਪਹਿਲਾਂ ਤਾਂ ਤੁਸੀਂ ਰੌਲਾ ਪਾਈ ਜਾਂਦੇ ਹੋ ਹੁੱਬ ਹੁੱਬ ਕੇ ਕਿ ਸਾਡੇ ਇਤਿਹਾਸ ਨੂੰ ਅੱਗੇ ਨਹੀਂ ਲਿਆਂਦਾ ਜਾਂਦਾ, ਸਾਡੇ ਇਤਿਹਾਸ ਦੀਆਂ ਫਿਲਮਾਂ ਨਹੀਂ ਬਣਾਈਆਂ ਜਾਂਦੀਆਂ।
ਹਾਂ,
ਹੁਣ ਜੇ ਕਿਸੇ ਬੰਦੇ ਦੇ ਵੱਲੋਂ ਪਹਿਲ ਕੀਤੀ ਜਾਂਦੀ ਆ, ਫਿਰ ਤੁਸੀਂ ਉਹਦੀਆਂ ਲੱਤਾਂ ਖਿੱਚ ਰਹੇ ਹੋ।
ਉਹੀ ਗੱਲ ਆ ਨਾ ਬਾਈ ਕਿ ਸਿਨੇਮੇ ਨੂੰ ਬੜਾ ਟਾਰਗੇਟ ਕੀਤਾ ਜਾਂਦਾ ਸੀਗਾ ਗਿੱਪੀ ਬਾਈ ਉਹਨਾਂ ਨੂੰ, ਉਹਨਾਂ ਨੂੰ ਬੜਾ ਟਾਰਗੇਟ ਕੀਤਾ ਜਾਂਦਾ ਸੀਗਾ ਕਿ ਜੀ ਇਹ ਲੋਕ ਪੰਜਾਬ ਦਾ ਖਾਂਦੇ ਨੇ, ਇਹ ਸਿੱਖਾਂ ਦਾ ਖਾਂਦੇ ਨੇ, ਸਾਡੀ ਗੱਲ ਨਹੀਂ ਕਰਦੇ।
ਹੂੰ
ਹੁਣ ਜੇ ਯਾਰ ਅਗਲਾ ਗੱਲ ਕਰਦਾ ਫਿਰ ਤੁਸੀਂ ਉਸ ਦੀਆਂ ਲੱਤਾਂ ਖਿੱਚਦੇ ਹੋ, ਉਸ ਦਾ ਮੂੰਹ ਕਾਲਾ ਕਰਨ ਦੀਆਂ ਵੀ ਗੱਲਾਂ ਕਰਦੇ ਹੋ, ਉਸ ਨੂੰ ਕੁੱਟਣ ਦੀਆਂ ਗੱਲਾਂ ਕਰਦੇ ਹੋ, ਉਸ ਬੰਦੇ ਨੂੰ ਕੀ ਕੁਝ ਸਹਿਣਾ ਪੈ ਰਿਹਾ, ਈਵਨ ਕਿ ਉਸ ਦੇ ਪਰਿਵਾਰ ਨੂੰ ਵੀ ਬਾਈ ਟਾਰਗੇਟ ਕਰਦੇ ਹੋ।
ਹੂੰ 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 ਜੀ।
ਹੁਣ ਗੱਲ ਨਿਹੰਗ ਸਿੰਘਾਂ ਦੀ ਆ ਗਈ, ਉਹ ਵੀ nihang singh ਇੱਥੇ ਹੁਣ ਬਦਨਾਮ ਹੋਣਗੇ ਬਾਈ ਬਾਬਾ ਗੁਲਾਬ ਸਿੰਘ ਦੇ ਉਸ ਬਿਆਨ ਤੋਂ ਬਾਅਦ, ਜਿਹੜਿਆਂ ਦੀ ਮਨਸ਼ਾ ਸਹੀ ਹੋਊਗੀ।
ਹੂੰ ਹੂੰ
ਇੱਕ ਅੱਧਾ ਪਰਸੈਂਟ ਗੰਦੇ ਹੋਣਗੇ, ਗਲਤ ਹੋਣਗੇ, ਪਰ ਬਾਕੀਆਂ ਦੀ ਤਾਂ ਮਨਸ਼ਾ ਸਹੀ ਹੋਊਗੀ ਨਾ।
ਹੂੰ ਹੂੰ
ਤੁਸੀਂ ਯਾਰ ਪੈਸੇ ਲੈ ਕੇ ਦੇਖ ਰਹੇ ਹੋ ਯਾਰ, ਤੁਹਾਡੇ ਲਈ ਪੈਸਾ ਹੀ ਮੁੱਖ ਹੋ ਗਿਆ।
ਹੂੰ
ਤੁਸੀਂ ਪਿੱਛੇ ਜੇ ਸੁੱਖ ਬੱਬੂ ਮਾਨ ਉਹਨਾਂ ਦਾ ਇੱਕ ਬਿਆਨ ਸੁਣਿਆ ਹੋਊਗਾ, ਜਦੋਂ ਬੱਬੂ ਮਾਨ ਉਹਨਾਂ ਨੂੰ ਉਹਨਾਂ ਦਾ ਡ੍ਰੀਮ ਪ੍ਰੋਜੈਕਟ ਪੁੱਛਿਆ ਜਾਂਦਾ ਹੈ ਪਿਛਲੀ ਫਿਲਮ ਦੀ ਇੱਕ ਪ੍ਰੈਸ ਕਾਨਫਰੰਸ ਦੌਰਾਨ, ਤਾਂ ਬੱਬੂ ਮਾਨ ਉਹਨੀ ਕਹਿੰਦੇ ਨੇ ਮੈਂ ਸਿੱਖ ਯੋਧਿਆਂ ਦੇ ਉੱਪਰ ਫਿਲਮ ਬਣਾਉਣਾ ਚਾਹੁੰਦਾ ਸੀ, ਪਰ ਜੋ ਤਰਸੇਮ ਜੱਸੜ ਜਾਂ gippy grewal ਉਹਨਾਂ ਦੀਆਂ ਫਿਲਮਾਂ ਦੇ ਨਾਲ ਹੋਇਆ ਸਾਡੇ ਪੰਜਾਬ ਦੇ ਵਿੱਚ, ਉਸ ਕਨਸੈਪਟ ਨਾਲ ਹੋਇਆ, ਤਾਂ ਹੁਣ ਦਿਲ ਨਹੀਂ ਕਰਦਾ।
ਹੂੰ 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 ਹੂੰ
ਕਿੱਡਾ ਸੈਟਬੈਕ ਆ ਬਾਈ ਸਿਨੇਮੇ ਦੇ ਲਈ।
ਹੂੰ
ਬੱਬੂ ਮਾਨ ਵੀ ਕੋਈ ਛੋਟਾ ਵਿਅਕਤੀ ਨਹੀਂ ਆ ਪੰਜਾਬੀ ਸਿਨੇਮੇ ਦੇ ਵਿੱਚ ਜਾਂ ਪੰਜਾਬੀ ਗਾਇਕੀ ਦੇ ਵਿੱਚ।
ਜੀ।
ਇਸ ਤਰ੍ਹਾਂ ਦਾ ਇਸ ਤਰ੍ਹਾਂ ਦੇ ਕਲਾਕਾਰ ਜਦੋਂ ਪਿੱਛੇ ਹਟ ਗਏ ਬਾਈ, ਜਿਹੜੇ ਹੰਢੇ ਹੋਏ ਕਲਾਕਾਰ ਨੇ ਜਿਨ੍ਹਾਂ ਨੂੰ ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ ਨੇ ਇੰਡਸਟਰੀ ਦੇ ਵਿੱਚ, ਫਿਰ ਨਵਾਂ ਕਲਾਕਾਰ, ਨਵਾਂ ਡਾਇਰੈਕਟਰ, ਨਵਾਂ ਪ੍ਰੋਡਿਊਸਰ ਕਿਵੇਂ ਬਾਈ ਜਿਗਰਾ ਦਿਖਾਊਗਾ ਸਿੱਖ ਇਤਿਹਾਸ ਦੇ ਉੱਪਰ ਫਿਲਮ ਦਿਖਾਉਣ ਦਾ?
ਹੂੰ ਹੂੰ
ਹੁਣ ਆਹ ਪੈਸਿਆਂ ਦੀ ਗੱਲ ਆ ਗਈ ਆ ਕਿ ਮਿੰਨਤਾਂ ਕਰ ਰਹੇ, ਮੈਂ ਪੈਸੇ ਦਿੱਤੇ ਨੇ ਉਹਨਾਂ ਨੂੰ, ਜਿਹੜਾ ਫਿਲਮ ਦਿਖਾਉਣ ਦੇ ਲਈ।
ਬਿਲਕੁਲ। ਜੇ ਜੇ ਸੰਸਾਰ ਵਾਕਈ ਇਸ ਗੱਲ ਦੇ ਵਿੱਚ ਸੱਚਾਈ ਹੋਈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਕੋਈ ਐਦਾਂ ਦਾ ਬਿਆਨ ਸਾਹਮਣੇ ਆਉਂਦਾ ਤਾਂ ਥੋੜੇ ਦਿਨਾਂ ਦੇ ਵਿੱਚ ਉਹਦੀ ਸੱਚਾਈ ਵੀ ਸਾਹਮਣੇ ਆ ਜਾਂਦੀ ਹੈ ਕਿ ਕੀ ਵਾਕਈ ਹੀ ਕੋਈ ਸੱਚਾਈ ਸੀ।
ਜੀ
ਜੇ ਹੁਣ ਇਹ ਬਿਆਨ ਵਾਕਈ ਸੱਚ ਆ, ਵਾਕਈ ਐਦਾਂ ਹੋਇਆ ਕਿ gippy grewal ਨੂੰ ਪੱਲਿਓਂ ਪੈਸੇ ਲਾਉਣੇ ਪਏ ਨੇ, ਉਹਨਾਂ ਨੂੰ ਸਿਰਫ ਆਪਣੀ ਫਿਲਮ ਦਿਖਾਉਣ ਦੇ ਲਈ ਪੈਸੇ ਦੇ ਕੇ ਬੁਲਾਉਣਾ ਪਿਆ, ਤਾਂ ਫਿਰ ਅੱਗੇ ਤੋਂ ਮੈਨੂੰ ਤਾਂ ਨਹੀਂ ਲੱਗਦਾ ਕੋਈ ਡਾਇਰੈਕਟਰ, ਕੋਈ ਐਕਟਰ ਜਿਗਰਾ ਦਿਖਾ ਪਾਊਗਾ ਮੁੜ ਤੋਂ ਇਤਿਹਾਸ ਦੀ ਗੱਲ ਕਰਨ ਦੀ।
ਨਹੀਂ ਦਿਖਾਉਣਗੇ ਬਾਈ। ਫੇਰ ਅਸੀਂ ਇਹ ਕਹਿਣ ਦਾ ਹੱਕ ਨਹੀਂ ਰੱਖਦੇ ਕਿ ਫਲਾਣੀ ਫਿਲਮ ਦੇ ਵਿੱਚ ਵਲਗਰ ਕਮੇਡੀ ਆ ਗਈ।
ਹੂੰ
ਅਸੀਂ ਫਿਰ ਇਹ ਕਹਿਣ ਦਾ ਹੱਕ ਨਹੀਂ ਰੱਖਦੇ ਕਿ ਉੱਥੇ ਇਹ ਗੰਦ ਪੈ ਗਿਆ।
ਹੂੰ
ਫੇਰ ਨਹੀਂ ਅਸੀਂ ਇਹ ਕਹਿਣ ਦਾ ਹੱਕ ਰੱਖਦੇ ਜਦ ਅਸੀਂ ਨੇ ਪੈਸੇ ਲੈ ਕੇ ਸਿੱਖੀ ਦੀ ਗੱਲ ਕਰਨੀ ਆ, ਆਪਣੇ ਆਪ ਨੂੰ ਕਹਾਉਣਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਫੌਜ, ਅਕਾਲ ਦੀ ਫੌਜ ਕਹਾਉਣਾ, ਪਰ ਅਸੀਂ ਨੇ ਇਨਸਾਫ ਦੀ ਗੱਲ ਪੈਸੇ ਦੇ ਵਿੱਚ ਤੋਲ ਕੇ ਕਰਨੀ ਹੈ ਕਿ ਸਾਨੂੰ ਇੰਨੇ ਪੈਸੇ ਦਿਓ, ਅਸੀਂ ਤਾਂ ਤੁਹਾਡੀ ਫਿਲਮ ਦੀ ਸਿਫਤ ਕਰਾਂਗੇ।
ਹੂੰ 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 ਹੂੰ
ਫਿਰ ਤਾਂ ਤੁਹਾਡੇ ਲਈ ਪੈਸਾ ਮੁੱਖ ਹੋ ਗਿਆ ਨਾ।
ਹੂੰ
ਫਿਰ ਬਾਈ ਹੁਣ gippy grewal ਚਲੋ ਸਹਿ ਗਿਆ, ਤੀਹ ਬੱਤੀ ਲੱਖ ਰੁਪਈਆ ਸਹਿ ਗਿਆ।
ਹੂੰ
ਕੋਈ ਬਾਈ ਨਵਾਂ ਪ੍ਰੋਡਿਊਸਰ ਹੋਇਆ, ਨਵਾਂ ਐਕਟਰ ਹੋਇਆ, ਉਹ ਤਾਂ ਕਹੂਗਾ ਛੱਡ ਯਾਰ ਬਿਜ਼ਨਸ ਕਰਦੇ ਆ, ਕਮੇਡੀ ਫਿਲਮਾਂ ਬਣਾ, ਚਾਰ ਕੱਢ ਗਾਲਾਂ ਕਿਸੇ ਨੂੰ, ਚਾਰ ਚਾਰ ਲਿਆ ਗੰਦਮੰਦ ਜਾਂ ਯੂਟਿਊਬਰ, ਆਪਾਂ ਆਪਣੀ ਫਿਲਮ ਹਿੱਟ ਕਰਾਓ, ਆਪਾਂ ਕੀ ਲੈਣਾ ਯਾਰ, ਵੀ ਇਹ ਲੋਕ ਤਾਂ ਪੈਸੇ ਲੈ ਕੇ ਹਿੱਟ ਕਰਦੇ ਨੇ।
ਹੂੰ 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 ਬਿਲਕੁਲ। ਹੂੰ
ਮੰਨ ਲਓ ਬਾਈ ਕੋਈ ਮੁੰਬਈ ਵਰਗੇ ਤੋਂ ਜਾਂ ਹਾਲੀਵੁੱਡ ਤੋਂ ਕੋਈ ਪੰਜਾਬ ਦੇ ਇਤਿਹਾਸ ਤੇ ਫਿਲਮ ਬਣਾਉਣ ਦੀ ਕੋਸ਼ਿਸ਼ ਕਰਦਾ, ਉਹ ਜਿਗਰਾ ਦਿਖਾਉਂਦਾ, ਫਿਰ ਉਹ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਵੀਡੀਓ ਕੀ ਪ੍ਰਭਾਵ ਪਾਉਣਗੀਆਂ ਵੀਰੇ?
ਹੂੰ ਬਿਲਕੁਲ।
ਉਹ ਵੀ ਕਹਿਣਗੇ ਨਾ ਕਿ ਯਾਰ ਛੱਡੋ ਯਾਰ, ਪੰਜਾਬ ਦੇ ਲੋਕ ਤਾਂ ਪੈਸੇ ਪਿੱਛੇ ਅਸਲੀਅਤ ਨਹੀਂ ਦੱਸਦੇ, ਇਹ ਤਾਂ ਪੈਸੇ ਪਿੱਛੇ ਜੋ ਪੈਸਾ ਕਹਿੰਦਾ ਉਹੀ ਬੋਲਦੇ ਨੇ।
ਬਿਲਕੁਲ ਬਿਲਕੁਲ।